ਲਓ ਵੀ ਮਿੱਤਰੋ, ਚੱਲੀਏ ਕੰਮਾਂ ਤੇ। ਦਿਲਪ੍ਰੀਤ ਹੋਣੇ ਚਲੇ ਗਏ ਤੇ ਮੈਂ ਜਾਣਾ ਪਿੱਛੇ ਸਮਾਨ ਲੈ ਕੇ, ਬਾਕੀ ਮਿਲਦੇ ਆ ਉੱਥੇ ਜਾ ਕੇ। ਲਓ ਵੀ ਪਹੁੰਚ ਗਏ ਏਬੀਡੀ ਪਲਾਸਟਿਕ, ਇੱਥੋਂ ਲੈ ਲਈਏ ਸਮਾਨ। ਭਾਈ ਸਾਹਿਬ, ਕਿੱਦਾਂ ਚੱਲ ਚੱਲ? ਸਵੇਰੇ ਸਮਾਨ ਲੈ ਗਏ ਉਹ?
ਹਾਂਜੀ, ਲੈ ਗਏ।
ਇੱਕ ਦੇ ਦੇ ਮੈਨੂੰ ਡੀਮੋਲਡ ਪੈਕ ਦੇ ਦੇ।
ਵਾਈਟ।
ਚੱਲ ਚੱਲ ਬਾਈ ਪੈਕ, ਹਾਂ ਬਾਈਟ ਦਾ। ਤੇ ਚਾਰ ਕ ਬੱਚੀਆਂ ਦੇ ਦੇ।
खोलो बाबा, ये वीडियो।
ਚਾਰ ਬੱਚੀਆਂ ਹੋ ਗਈਆਂ ਤੇ ਇੱਕ ਇੱਕ ਸਿਲੀਕੋਨ ਦਾ ਬਾਕਸ ਦੇ ਦੇ। ਹੋਰ ਪੁੱਛਾਂ ਉਹਨਾਂ ਨੂੰ ਕੀ ਚਾਹੀਦਾ। ਚਾਰ ਬੱਚੀਆਂ ਹੋ ਗਈਆਂ।
ਇੱਕ ਇਹ ਦਾ ਦੇਖੀ ਬੌਂਡਡ ਵਾਈਟ ਦਾ ਇਹ ਦੋਨੇ ਬੌਂਡਡ।
ਬੌਂਡਡ ਵਾਈਟ ਸਹੀ ਆ?
ਸਹੀ ਹੈ ਤਾਂ।
ਹੈਂ, ਚੱਲੂ?
वाइट तो बोंडेड नहीं।
ਹਾਂ,
वाइट बोंडेड नहीं, तुम लोग वाइट छुड़ा लिया तुम लोग।
ਸੁਡਲ ਦੀ
क्लियर लो बोंडेड थी, वाइट तुम लोग छुड़ा ही लेते बंदे तुम लोग।
ਚੱਲ ਐਂ ਕਰ ਲਾ।
ਇੱਕ ਦਿਨ ਲੈ ਗਏ ਨਾ ਤੁਸੀਂ ਸ਼ਾਇਦ, ਮੈਨੂੰ ਪਤਾ ਨਹੀਂ ਕੀ ਰਿਸਪੌਂਸ ਆਇਆ।
ਪਰ ਮੈਨੂੰ ਉਹਨੇ ਦੋਨੇ ਬੌਂਡਡ ਕਿਹਾ, ਕਹਿੰਦਾ ਦੋਨੇ ਬੌਂਡਡ। ਹਾਂ ਹਾਂ, ਤੇ ਸਹੀ ਹੋਣੀ ਆ।
ਦੋਨੇ ਕੇ ਬੌਂਡ ਬਸ ਠੀਕ ਹੈ ਫਿਰ।
ਪ੍ਰਾਈਸ ਦਾ ਕਿੰਨਾ ਫਰਕ ਇਹਦਾ?
ਪ੍ਰਾਈਸ ਹੈਗਾ ਦਸ ਪਾਉਂਡ ਫਰਕ ਬੋਕਸ।
ਦਸ ਪਾਉਂਡ ਦਾ ਹੀ ਆ। ਫੇਰ ਉਹੀ ਦੇ ਦੇ ਯਾਰ, ਸ਼ੁੱਡਲ ਦੀ ਦੇ ਦੇ।
ਬੋਕਸ ਦਾ ਮਗਰ ਫਰਕ ਹੈ।
ਫੇਰ ਉਹੀ ਦੇ ਦੇ, ਫਿਰ ਦਸ ਪਾਉਂਡ ਪਿੱਛੇ ਕਾਹਨੂੰ ਉਹ ਕਰਨਾ ਆਪਾਂ ਨੇ।
ਠੀਕ।
ਲਓ ਵੀ ਪਹੁੰਚ ਗਏ ਮੁੰਡੇ ਦੇ ਕੋਲ ਭਾਈ ਸਾਹਿਬ।
ਨਾਰਮਲ ਲਾਉਣਾ ਕਿ ਸਮੂਥ ਲਾਉਣਾ?
ਹਾਂ,
ਸਮੂਥ ਲਾਉਣਾ ਕਿ ਨਾਰਮਲ?
ਅੰਦਰ ਗ੍ਰੇ ਲਾਉਣਾ?
ਆਹੋ, ਦੋਵੇਂ ਸਾਈਡੋਂ ਗ੍ਰੇ ਆ ਨਾ। ਵਾਈਟ ਲਾਉਣਾ, ਵਾਈਟ ਲੈ ਲੈਂਦੇ।
ਅੰਦਰ ਯਾਰ ਸੀਲਿੰਗ ਨਾਲ ਮੈਚ ਕਰਨਾ ਪਊਗਾ।
ਵਾਈਟ ਲੈ ਲੈਂਦੇ, ਵਾਈਟ ਦੇ ਦੇ।
ਵਾਈਟ ਲੈ ਲਾ।
ਆ ਗਿਆ, ਆਹੀ ਦੇ ਦੇ। ਕਿੰਨੇ ਦਾ? ਪੰਜ ਹੀ ਤੇ। ਹਾਂ, ਸੌ ਦਾ ਹੋਣਾ ਉਹਦਾ ਬੇਸ।
ਵਾਈਟ ਦੇ ਉੱਤੇ ਫਿਰ ਉਹ ਕੱਲੀ ਉਹ ਚਮਕੂਗੀ ਨਾ ਗ੍ਰੇ।
ਬਸ ਸਹੀ ਹੈ, ਵਾਈਟ ਦੇ ਦੇ।
ਕਰੇ।
ਫੁੱਲ ਲੈ।
White.
Why you laughing?
ਰੋਮੀ ਨੇ ਗਲਾਸ ਫੇਰ ਉਹਦੇ ਕਲੀਅਰ ਬਣਾਤੇ,
ਉਹ ਸਹੀ ਨਹੀਂ ਕਰਦਾ ਕਦੇ ਕੰਮ।
ਲੈਡਰ ਨਹੀਂ ਪਾਈ ਉਹਨੇ। ਇਹ ਗਲਾਸ ਕਿਹਦੀਆਂ ਦੋ
ਇਹ ਗਲਤ ਬਣਾਏ ਵੇ ਜਿਹੜੇ
ਗਲਤ ਕਾਹਦੇ ਬਣਾਏ ਸੀ?
ਉੱਥੇ ਨਹੀਂ ਸੀ ਪਾਉਣ ਦੇ ਜੋਬ।
ਤੇ ਆਹ ਜਿਹੜਾ ਗਲਾਸ ਹੈ ਪੈਨਲ ਦਾ,
ਆਹ ਪਤਾ ਨਹੀਂ ਕਿਹਦਾ ਪਿਆ ਹੀ ਨਹੀਂ ਕਿਤੇ।
ਇਹ ਇਹ ਉਹਦਾ ਪੈਨਲ ਦਾ ਹੋਊਗਾ ਜਿਹੜਾ ਜਿੱਥੇ ਤੂੰ ਡੋਰ ਕਹਿੰਦਾ ਸੀ ਥ੍ਰੈਸ਼ਹੋਲਡ ਫਿੱਟ ਨਹੀਂ ਹੋਇਆ, ਉਹ ਤਾਂ ਨਹੀਂ ਗਾ ਇਹ।
ਆਹ ਪੈਨਲ ਤਾਂ ਆ ਗਲਾਸ ਦੀ ਮਿਸਤਾਰ ਖੜਾ ਕਰ ਆ, ਲੈ ਜਾ ਟਿਸ਼ੂ ਦਾ ਰੋਲ ਇੱਕ ਉਧਰ ਕਿਚਨ ਰੋਲ ਹੀ ਆ ਪਿਆ।
ਲਓ ਵੀ ਅੱਜ ਦੋਨੇ ਇਕੱਠੀਆਂ ਹੋ ਗਈਆਂ।
ਹਾਂ,
ਲਓ ਵੀ ਪਹੁੰਚ ਗਏ ਬੰਟੀ ਸੇਠ ਕੋਲ, ਪਾਣੀ ਵੀ ਭਰ ਲਈਏ। ਬੰਟੀ ਸੇਠ ਯਾਰ ਮੇਰਾ ਵੀ ਸੀ ਇੱਕ ਆਰਚ ਦਾ ਡੋਰ,
ਹੈ
ਮੇਰਾ ਵੀ ਇੱਕ ਆਰਚ ਸੀਗਾ ਡਬਲ ਡੋਰ,
ਤੁਹਾਡਾ ਹੀ ਹੋਵੇ।
ਇਹ ਤਾਂ ਸਿੰਗਲ ਆ,
ਡਬਲ ਡੋਰ ਹੈ ਇਹ ਨਹੀਂ ਹੈ,
ਡਬਲ ਆ। ਤੇ ਇੱਕ ਉਹ ਜਿਹੜੀ ਕੱਲ੍ਹ ਨੂੰ ਜੌਬ ਚੱਕਣੀ ਉਹਦੇ ਗਲਾਸ ਰੈਡੀ ਨੇ, ਜਿਹੜੀ ਕੱਲ੍ਹ ਨੂੰ ਜੌਬ ਚੱਕਣੀ ਵੱਡੀ ਜੌਬ ਆ, ਦਿਖਾਵਾਂ?
ਪਤਾ ਨਹੀਂ ਕਿਹੜੀ ਹੈ, ਕਿੱਡੀ ਕੁ ਵੱਡੀ ਹੈ।
ਪੋਲੀ ਮਾਰੀ ਸਾਹਿਬ।
ਸਾਰੇ ਸਮਾਨ
ਪੋਲੀ ਜੀ ਮਾਰਦੇ ਉੱਪਰ ਦੀ ਇੱਥੇ ਫਸਾ ਕੇ।
ਆਹ ਕਾਰਨਰ ਤੇ ਪਾ ਦੀ ਨਾ, ਆਹ ਚੀਜ਼ ਨਾ ਲੱਗੇ ਕੋਈ ਬੈਠ ਚਾਦਰ ਵੀ।
ਹਾਂ ਆਹ ਉਹ ਚੱਕ ਲੈ, ਤੇਰੇ ਪੈਰਾਂ 'ਚ ਪਈ ਜਿਹੜੀ ਆ ਉਹਦੇ।
ਨਹੀਂ, ਆਹ ਵਿੰਡੋਆਂ ਲਪੇਟੀਆਂ ਹੋਈਆਂ ਇਹ ਚ, ਉਹ ਗੋਲ ਵਿੰਡੋ।
ਇਹ ਰਾਉਂਡ ਵਿੰਡੋ ਵੀ ਆ।
ਹਾਂ,
ਉਹ ਗਲਾਸ ਤਾਂ ਉਹ ਗੋਦੀ 'ਚ ਰੱਖ ਲਈ, ਆਂਡਾ ਇਹ ਆ ਤਾਂ ਆਹ ਰਾਤੀ ਚਾਰ ਐਮ ਐਮ ਆ। ਬੈਗ ਜਿਹਾ ਸੱਟ ਦੇ ਇੱਕ ਸਕਿੱਪ 'ਚ।
ਉਹ ਯੂਨਿਟ ਲਈ ਉਹ ਵੀ ਚਾਹੀ, ਉਹ ਪਾਤੀ ਉਹਨਾਂ ਨੇ ਦੂਸਰੀ।
ਗੱਪ ਚ ਨਹੀਂ ਛੁੱਟੀ ਇਹ ਚ।
ਹਾਂ
ਉਹ ਮੁੜ ਕੇ ਪੁਲਿਸ ਨੂੰ ਕੰਪਲੇਂਟ ਕਰ ਦਿੰਦੇ ਆ ਉਹ।
ਕੌਣ, ਕਿਹਦੀ ਹੈ?
ਇਹ ਉਹ ਦੀ ਦੂਜੇ ਦੀ ਆ ਇਹ।
ਰੋਮੀ ਦੀ ਹੈ, ਚੈਂਪੀ ਦੀ?
ਹਾਂ, ਇੱਥੇ ਪੁਲਿਸ ਵਾਲੇ ਖੜੇ ਸੀ ਉਦੋਂ ਆਏ।
ਹਾਂ ਹਾਂ
ਹਾਂ,
ਨਹੀਂ ਕਹਿੰਦੇ ਵੀ ਸਾਡਾ ਫਰੈਂਡ।
ਪੁਲਿਸ
ਮੈਂ ਦਾ ਦੇ ਕੇ ਨੰਬਰ ਤੇ ਮੁੜ ਕੇ ਮੈਨੂੰ।
ਪੁਲਿਸੋਂ ਪੁਲਿਸ ਹੋ ਗਿਆ ਕੰਮ ਹੈ। ਐਕਸ਼ਨ ਮੂਡ ਦੇ ਵਿੱਚ ਬਣਾ ਕੇ ਦੇਖਦੇ ਹਾਂ ਦਿਲਪ੍ਰੀਤ।
ਆ ਉੱਪਰ ਛੱਟੇ ਵਿੰਡੋ 'ਚ ਮਰੀ ਜਾਂਦਾ।
ਚਲ ਚੱਲ ਆਓ, ਲੱਭੀ ਆ ਉਹ ਕੈਪ ਜੇ।
ਆ ਖੁੱਲ੍ਹਾ ਹੀ ਪਿਆ।
ਹੂੰ ਨਾ ਮੈਂ ਖੋਲਿਆ ਕੇ ਦੱਸਿਆ ਉਹਨੇ ਕਿੱਧਰ ਪਈ ਆ?
ਮੈਂ ਆਇਆ ਉੱਪਰ ਪਹਿਲਾਂ ਆ ਲੈ ਕੇ ਗਿਆ ਮੈਂ ਚੱਕ ਕੇ।
ਉੱਪਰ ਪਈਆਂ ਨੇ। ਨੇਰ ਕੁੱਪ ਕਰੀ ਫਿਰਦੇ, ਲਾਈਟਾਂ ਲੂਟਾਂ ਲਾ ਲਾ।
ਆਈਆਂ ਗੋਟੀਆਂ ਗਾਟੀਆਂ ਹੁੰਦਾ ਚੱਕ ਲਓ। ਤੂੰ ਕਰਾ ਲਈ।
ਜਗ੍ਹਾ ਤਾਂ ਬਹੁਤ ਆ ਗੱਗੂ, ਜੇ ਇੱਥੇ ਕੁਝ ਕਰਨਾ ਹੋਵੇ। ਹੈਂ ਓਏ, ਜਗ੍ਹਾ ਤਾਂ ਬਹੁਤ ਆ। ਇੱਥੇ ਲਾਈਟ ਨਹੀਂ ਕੀ ਕੋਈ
ਆ ਚਾਹੀਦੀਆਂ ਨਾ? ਨਹੀਂ, ਉੱਪਰਲਾ ਨਾ ਥੱਪੜ ਜਿਹਾ।
ਹੈ? ਹਾਂ, ਤਿੰਨ ਤਿੰਨ ਵਾਲਾ ਆਹ ਚੀਜ਼ਾਂ ਦਿੱਤੀਆਂ ਉਹਨੇ।
ਕਿਹੜੀਆਂ? ਬਾਕੀ ਸਾਰਾ ਕੁਝ ਦੇਤਾ ਉਹਨੇ, ਕੱਲਾ ਉੱਪਰਲੇ ਦੋ ਰਹਿੰਦੇ ਆ ਉਹ ਆਹ ਵਾਲੇ ਐਦਾਂ ਦੇ।
ਉਹਦੇ ਜੀ ਪਹਿਲਾਂ ਸਾਈਨ ਕਰਾਉਂਦੇ ਵੀ ਜੇ ਚਲਾ ਕੇ ਜਾਇਜ਼ ਤਾਂ
ਹਾਂ, ਮੇਕ ਸ਼ੋਰ ਕਰ ਲੈ ਹਲੋ ਸਮਾਨ ਜਾ ਚੈੱਕ ਕਰੇਂਗੇ। ਚੌਥ ਵੈਨ ਖੋਲ। ਆਹ ਮੱਥੇ ਨਾਲ ਲਾ ਕੇ ਦਿੰਦਾ ਹੁੰਦਾ ਉਹ,
ਹਾਂ, ਸਾਰਾ ਕੁਝ ਉਹ ਫਿੱਟ ਕਰਕੇ ਦਿੰਦਾ ਹੁੰਦਾ।
ਲੱਗ- ਲੱਗਿਆ ਹੁੰਦਾ। ਹਲੋ, ਆਹ ਫੰਡੀਆਂ ਹੀ ਹੋ ਗਈਆਂ।
ਤੇ ਸਕਰੂ ਇਹ ਚ ਸਾਰੇ ਹੈਗੇ ਹਨਾ।
ਆਹ ਦੋ ਆਹ ਨਗ ਹੋ ਗਏ, ਦੇਖਿਓ ਸਾਈਡ ਵਾਲੇ। ਆਹ ਦੋ ਆਹ ਹੋ ਗਏ ਤੇ ਆਹ ਸਾਈਡ ਵਾਲੇ ਐਂਡ ਕੈਪ ਹੋ ਗਏ ਉਹਦੇ ਥੱਪੜ ਜੀ।
ਹਾਂ, ਤੇ ਟੋਪੀਆਂ ਜੀਆਂ
ਟੋਪੀਆਂ ਆਹ ਪਈਆਂ, ਇੱਕ ਆਹ ਪਈ ਹੈ, ਇੱਕ ਆਹ ਪਈ ਹੈ ਤੇ ਆਹ ਦੂਸਰੇ ਆਹ ਪੈਂਦੇ ਨਹੀਂ, ਜੇ ਪਾਉਣੇ ਆ ਪਾ ਦਿਓ।
ਬਸ ਸਹੀ ਆ,
ਆਹ ਇਹਦੀਆਂ ਇੰਸਟਾਲੇਸ਼ਨ ਜੀ ਹੋ ਗਈ।
ਬਸ ਸਹੀ ਆ। ਚੱਕ ਲਿਆ ਸਕੈਲਸੋ।
ਕਿੱਥੇ ਪਿਆ?
ਆਹ ਦੇਖ ਇਹਦੇ ਪਿੱਛੇ, ਉਹ ਪਿੱਛੇ ਦਰਵਾਜ਼ਾ ਸੱਟ ਦੇ, ਉਹ ਪਿੱਛੇ ਗੱਤੇ 'ਚ।
ਹਾਈਡ ਕਰਕੇ ਰੱਖਿਆ।
ਆਹ ਦੇ ਕਹੋ ਇੱਥੋਂ ਲੈ ਜਾਣਾ ਸੀ, ਮੈਂ ਤਾਂ ਤੈਨੂੰ ਕਿਹਾ ਵੀ ਲੈ ਜਾ। ਫੈਕਟਰੀਆਂ ਬੰਦ।
ਮੈਂ ਕਿਤੇ ਆ ਹੈਗੇ ਨੇ।
ਨਾ ਨਾ, ਉਹ ਗਲਾਸ ਰਹਿ ਜਾਣਾ ਤੁਹਾਡਾ। ਇਹ ਹੈ ਨਹੀਂ ਨਾ ਅੱਜ ਗਲਾਸ ਕਲੀਅਰ ਬਣਾ ਤੇ ਉਹਦੇ ਲਿਡ ਲਵਾਉਣੀ ਸੀ ਉੱਪਰ, ਉਹ ਹੈ ਨਹੀਂ ਹੁਣ ਇਹ, ਉਹ ਦੁਬਾਰਾ ਲਾਉਣੀ ਪੈਣੀ ਆ।
ਆਹ ਕੀ ਪੱਟਦੀ ਨੰਬਰ ਪਲੇਟ
ਮਾਰੀ ਕਿਸੇ ਨੇ ਬੈਕ।
ਖਿੱਚੀ ਖਿੱਚੀ ਨੇ ਫੜ ਕੇ ਗਏ ਨੇ।
ਨਹੀਂ ਮਾਰੀ ਹੋਈ ਆ। ਹਾਂ,
ਨੰਬਰ ਪਲੇਟ ਬੜੀ ਲਵਾ ਇਹਦੇ, ਚੌੜੀ ਜਿਹੜੀ ਹੁੰਦੀ ਆ ਮੋਟੀ ਜੀ।
ਨਹੀਂ, ਨੰਬਰ ਪਲੇਟ ਉਹ ਦੂਜੀ ਆਪ ਵਾਲੀ ਪ੍ਰਾਈਵੇਟ ਕਢਵਾਉਣੀ ਆ।
ਇਹ ਤਾਂ ਉਹ ਨਾਲ ਦੀ ਉਹ ਲੱਗੀ ਵੀ ਆ ਗੱਡੀ ਦੇ, ਆਹ ਦੇ ਬਾਕਸਰ ਵਾਲਿਆਂ ਦੀ।
ਹਾਂ, ਨਹੀਂ, ਇਹ ਲਾਉਣੀ ਹੈ ਨਵੀਂ ਜਿਹੜੀ ਪ੍ਰਾਈਵੇਟ ਆ, ਉਹ ਕਢਵਾ ਲੈਣੀ।
ਕਰਦੇ ਬੰਦ।
ਚਲੋ ਬਈ,
ਵੇਲੇ ਘਰੇ ਬਾਰੀ।
ਲਓ ਵੀ ਪੈ ਗਈ ਫਲੈਟ ਰੂਫ। ਇੱਧਰ ਪਾਉਣੀ ਆਪਾਂ ਨੇ ਦੂਜੀ।
ਬਾਹਰ ਨਹੀਂ ਕੱਢਣੀ।
ਦੇਖੀ, ਆ ਵੀ ਪੰਤਾਲੀ ਤੇ ਲਾਉਣਾ ਪੈਣਾ ਅਰਸ਼। ਸਮਾਨ ਫੇਰ ਘਟ ਗਿਆ, ਵਿੰਡੋ ਬੋਰਡ ਲੈ ਕੇ ਆਉਣਾ ਪੈਣਾ। ਘਰ ਦੇਖੋ ਕਿੰਨਾ ਸੋਹਣਾ ਬਣਾਇਆ, ਵੈਰੀ ਨਾਈਸ, ਖੁੱਲਾ ਡੁੱਲਾ। ਕਿਚਨ ਵੀ ਵੱਡੀ ਆ।
ਹੂੰ
ਦੋ ਲੈਂਥਾਂ ਲਿਆਵਾਂ ਬਹੁਤ ਆ।
ਅੱਠ ਦੀ ਲਿਆਉਣੀ ਫਿਰ।
ਕਿੰਨੇ ਦੀ ਲੈ ਕੇ ਆ? ਕਿੰਨੇ ਦਾ?
ਇਹ ਛੇ ਦਾ ਹੀ, ਸੱਤ ਦਾ ਦੇਖ ਲਿਓ ਜੇ, ਮੈਨੂੰ ਲੱਗਦਾ ਡਬਲ ਚ ਮਿਲਦਾ ਹੁੰਦਾ।
ਸੱਤ ਦਾ?
ਛੇ, ਅੱਠ, ਦਸ, ਬਾਰਾਂ।
ਨਹੀਂ, ਸੱਤ ਦਾ ਹੁੰਦਾ, ਨੌ ਦਾ ਵੀ ਹੁੰਦਾ।
ਦੇਖ ਲਿਓ ਪੁੱਛ ਪੁੱਛ ਲਿਓ।
ਤੇ ਪੰਤਾਲੀ ਤੇ ਲਾਉਣਾ ਪਊ ਨਾ।
ਪੰਤਾਲੀ ਤੇ ਲਾ।
ਬਸ ਸਹੀ ਆ। ਤੇ ਉਹ ਜਿਹੜੀ ਫਲੈਟ ਰੂਫ ਆ, ਉਹਦੇ ਥੱਲੇ ਤਾਂ ਨਹੀਂ ਲਾਉਣ ਦੀ ਕੁਛ
ਆ ਜਾਊਗਾ। ਆਹ ਦੋ ਦੀ ਰੱਖ ਦੇਣ ਲੱਗਾ, ਤਾਂ ਹੀ ਅਜੇ ਗਲਾਸ ਨੂੰ ਸੀਲ ਨਹੀਂ ਮਾਰੀ।
ਵਿੱਚ?
ਹਾਂ, ਉਹ ਜ਼ਿਆਦਾ ਗਿਆ।
ਹਾਂ, ਉਹ ਬੁਰਾ ਲੱਗਦਾ।
ਹੋਰ ਰੱਖਣ ਲੱਗਾ ਦੋ।
ਚੱਲ ਮੈਂ ਆ ਗਿਆ। ਹੋਰ ਤਾਂ ਜੇ ਕੁਛ ਚਾਹੀਦਾ ਹੋਇਆ ਫੋਨ ਕਰ ਦੀ। ਚਲੋ ਬਈ, ਲਓ ਬਈ, ਪਹੁੰਚ ਕੇ ਫੇਰ ਜੋਬ ਤੇ। ਆ ਕਿਸੇ ਨੇ ਵਿੰਡੋਆਂ ਫਿੱਟ ਕਰੀਆਂ, ਵਿੰਡੋਆਂ ਫਿੱਟ ਕਰੀਆਂ ਨੇ, ਬਟ ਆ ਕੰਧ ਦੇਖੋ ਇੱਥੋਂ ਮੁਰਨ ਤੁਰ ਪਈ, ਸਪੋਰਟ ਨਹੀਂ ਦਿੱਤੀ ਪੂਰੀ, ਮੈਟਲ ਠੋਕ ਕੇ ਨਹੀਂ ਪਾਇਆ। ਪੰਤਾਲੀ ਤੇ ਕੱਟ ਲਈ ਅਰਸ਼।
ਲੱਗਾ ਫਿਰ। ਆਹ ਤਾਰ ਦਾ ਕਹਿੰਦੇ ਕੀ ਕਰਨਾ?
ਤਾਰ ਦਾ ਮੈਂ ਪੁੱਛਦਾ ਉਹਨੂੰ ਫੋਨ ਕਰਕੇ। ਬੱਦਲ ਸਾਲੇ ਕਿਵੇਂ ਪਹਾੜ ਜਿਹੇ ਬਣੇ ਪਏ ਨੇ। ਆਹ ਤਾਂ ਐਂ ਲੱਗਦੇ ਨੇ ਜਿਵੇਂ ਆਹ ਦੇ।
ਵਾਹ ਜੀ ਵਾਹ, ਵਾਹ ਜੀ ਵਾਹ। ਆਪਣੇ ਇੰਡੀਆ ਕਦੇ ਨਹੀਂ ਐ ਦਿਖਦੇ ਹਨਾ ਬੱਦਲ, ਦੇਖ ਜਿਵੇਂ ਜਿਵੇਂ ਰੂਨ ਦੇ ਸਾਫ਼ ਆ ਨਾ ਵੈਦਰ ਇੱਥੇ ਬਹੁਤ,
ਬਹੁਤ ਘੱਟ ਨੇ। ਹਾਂ, ਪੋਲਿਊਸ਼ਨ ਜ਼ਿਆਦਾ ਕਰਕੇ ਨਹੀਂ।
ਪੋਲਿਊਸ਼ਨ ਆਪਣੇ ਬਹੁਤ ਆ। ਬਣ ਗਈ ਗੱਲ,
ਆ ਗਿਆ। ਉੱਚਾ ਥੋੜਾ ਆਹੀ ਆ।
ਇਹ ਤਾਂ ਚੱਲ ਜੂ।
ਇਦਾਂ ਦੇਖਿਆ ਇੱਦਾਂ ਰਹਿਣ ਦੀ ਕਿ ਨਹੀਂ ਚੌੜਾ ਠੀਕ ਹੈ।
ਐ ਪਤਾ ਲੱਗਦਾ ਨਾ ਵੀ ਕੰਮ ਕਰਿਆ, ਜੇ ਉੱਤੇ ਰੱਖ ਕੇ ਜਿਹੜਾ ਚਲੇ ਜਾਂਦੇ ਆ ਉਹ ਕੰਮ ਗਲਤ ਆ। ਓ ਹੋ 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 ਹੋ, ਪੱਟੀ ਮੇਸ ਕਰਤੀ ਉਸਤਾਦ,
ਉਧਰ ਬੁੱਲਾ ਆ ਗਿਆ ਸਾਲਾ।
ਤੂੰ ਰਹਿਣ ਦੇ ਭਰਾਵਾ,
ਰਹਿਣ ਦੇ ਭਰਾਵਾ। ਲੈ ਮੈਨੂੰ ਵੀ ਦੇਖ ਪਿੱਛੇ ਕਿੱਥੇ ਇਹ ਸਾਲਾ ਜਿੰਨਾ ਥੱਲੇ ਨੂੰ ਸਿੱਟਣਾ ਸੀ ਉਨਾ ਉੱਤੇ ਨੂੰ ਆ ਗਿਆ।
ਕੰਮ ਵਧਾਤਾ ਤੂੰ ਤਾਂ। ਆਹ ਦੇ ਇੱਧਰ ਰਿਕਾਰਡ ਹੋਈ ਜਾਂਦਾ ਤੇਰਾ ਸਾਰਾ ਕੁਝ ਤਾਮ ਜਾਮ। आज वाले ब्लॉग में आएगा तुम्हारा ਕੰਪਲੀਟ। ਪੋਚੇ ਜਿਹੇ ਲੱਗਣਗੇ ਹੁਣ ਤਾਂ ਹਨਾ, ਪਹਿਲਾਂ ਸਾਫ਼ ਹੋ ਗਈ ਸੀ
ਰਹਿਣ ਦੇ, ਧੋ ਦਿੰਦੇ ਆ,
ਨਾ। ਇਹ ਤਾਂ ਇੱਕ ਮੀਂਹ ਪਿਆ, ਦੇਖੀ ਤੂੰ, ਸੈਲਫ ਕਲੀਨ ਗਲਾਸ ਆਇਆ, ਇੱਕ ਮੀਂਹ ਪਿਆ ਇਹਨੇ ਐ ਨਿਕਲ ਜਾਣਾ।
ਧੋ ਦਾਂਗੇ ਅਸੀਂ ਨਾ, ਰਹਿਣ ਦੇ ਖੈਰ।
ਉਹ ਰਹਿ ਗਏ ਥੱਲੇ ਕੱਪ ਜੇ ਹਨਾ, ਨਾ ਹੀ ਰਹਿ ਗਏ। ਆਹ ਦੇਖ ਨਾ ਹੁਣ ਤੂੰ ਨੋਟ ਕਰ ਅਮਰਜੀਤ ਭਾਈ, ਇਹਦਾ ਉਹ ਪੈਰ ਜਿਹਾ ਅੰਦਰ ਨੂੰ ਨਹੀਂ ਚਲੇ ਗਿਆ,
ਲੈ।
ਉਰੇ ਖੜ ਕੇ ਦੇਖ, ਉਹ ਜਿਹੜਾ ਹੁਣ ਅੰਦਰ ਨੂੰ ਚਲੇ ਗਿਆ, ਕਿੱਥੇ ਤਾਂ ਉਹਨੇ ਇੱਥੇ ਹੀ ਖਤਮ ਹੋ ਜਾਣਾ ਸੀ।
ਹੂੰ ਲੈ।
ਵੈਸੇ ਆਹ ਵਿੰਡੋ ਬੋਰਡ ਜਿਹੜਾ ਲਾਤਾ ਇਹਦੇ ਨਾਲ ਨਾਟ ਬੈਡ, ਵਧੀਆ ਲੱਗਦੀ ਆ। ਆਈ ਸੂਰਜ ਪੈਂਦਾ ਸਾਲਾ ਇੱਥੇ। ਖੁੱਲ ਜਾ ਸਿਮ ਸਿਮ। ਚਲੋ ਜੀ, number door closing, door opening, ਖੋਲ ਭਾਈ।
Two one two two one two. ਖਾਲੀ ਨਹੀਂ ਸੀ ਇਹ?
ਹਾਂ ਤੇ ਚੱਕੀ।
ਕਿਵੇਂ ਆ, ਸੌਖਾ ਹੀ ਹੈ ਕੰਮ? ਰੋਟੀ ਖਾ ਲਈ ਤੁਸੀਂ?
ਹਾਂਜੀ, ਉਹ ਫਰੇਮ ਲੱਗਾ ਸੀ ਅੱਗੇ, ਇਹ ਲਾ ਦਿੱਤਾ, ਲਾਉਣਾ ਵਾਪਸ ਕੀ ਕਿੱਦਾਂ ਕਰਨਾ?
ਇਹ ਉਧਰ ਨਹੀਂ ਦੇਖਿਆ ਤੁਸੀਂ ਨੇ?
ਹੈਗਾ ਹੀ ਉਦਾਂ ਹੀ।
ये यहाँ पे लगा हुआ था आगे विंडो के। ये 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 दोबारा लगाना है या नहीं लगाना? वैसे अभी ज़रूरत तो नहीं है। जैसे ये लगा हुआ है, ये आगे लगा हुआ है इसके, तो I think ये इसलिए लगाया होगा कि विंडो प्रॉपर बंद नहीं हो रही या खुल नहीं रही, कुछ रीज़न होगा। अभी यहाँ पे लगाना है या नहीं लगाना, प्लीज़ कंफर्म कर दो। ਉਹ ਲੱਗੇ ਹੋਏ ਆ ਵੀ ਬੰਦੇ। ਹਰਸ਼ ਸੇਠ। ਪਹਿਲਾਂ ਆਪਾਂ ਪਾਈ ਸੀਗੀ I think ਆ ਲਿਫਟ ਗੋਇੰਗ ਅਪ। ਲਿਫਟਾਂ 'ਚ ਚੜ ਚੜ ਕੇ ਵਿੰਡੋਆਂ ਫਿੱਟ ਕਰਨੀਆਂ ਪੈਂਦੀਆਂ ਨੇ। ਦੇਖੋ, ਸ਼ਾਇਦ ਤੁਸੀਂ ਪਹਿਲਾਂ ਵੀ ਦੇਖਿਆ ਹੋਵੇ, ਆਪਾਂ ਇੱਕ ਵਿੰਡੋ ਕਰੀ ਸੀ, ਇਹਦੇ ਵਿੱਚ ਇੱਥੇ ਰੱਖ ਕੇ ਥੱਲੇ ਲੈ ਕੇ ਜਾਣੀ ਪੈਣੀ ਆ। ਚਲੋ ਜੀ, ਆਹ ਨੇ ਜਿੱਦਾਂ ਹੋਟਲ ਟਾਈਪ ਆ, ਇਹਦੇ ਵਿੱਚ ਨੇ ਕਦੇ ਕਿਸੇ ਰੂਮ ਦੀ ਪਾਉਣੀ ਪੈਂਦੀ ਹੈ, ਕਦੇ ਕਿਸੇ ਦੀ ਪਾ ਦਿਓ, ਬਸ ਐਂ ਹੋ ਚੱਲਦਾ ਕੰਮ। ਅਗਲੇ ਦਾ ਸ਼ੂਅ ਨਾ ਵੱਢ ਦਿਓ ਪੌੜੀਆਂ 'ਚ ਰੱਖ ਕੇ,
ਨਹੀਂ।
ਹੋਰ ਕਿਤੇ ਨਾਈਕੀ ਦੇ ਨਵੇਂ ਲਿਆ ਕੇ ਦੇਣੇ ਪੈਣ। ਉਹ ਭਾਈ ਸਾਹਿਬ ਗੱਗੂ ਦੇ ਨਾਲ ਚਲੇ ਗਿਆ, ਦੱਸ।
ਨਾਲ ਹੀ ਚੱਲ ਗਿਆ।
ਹਾਂ, ਤੂੰ ਐ ਨਹੀਂ ਨਾ ਕਹਿਣਾ ਸੀ ਵੀ ਨਹੀਂ ਅਸੀਂ ਮੰਡੇ ਪੱਟਣੀ ਆ ਉਹ।
ਨਾਲ ਹੀ ਕਹਿੰਦਾ ਮੈਂ ਉਤਰਿਆ ਮੈਨੂੰ।
ਤੂੰ ਐ ਕਹਿਤਾ ਉਹ ਫਰੀ।
ਨਹੀਂ, ਮੈਂ ਕਿਹਾ ਮੈਂ ਕਿਹਾ ਵੀ ਜੇ ਨਹੀਂ ਤੇ ਜੇ ਆ ਸਕਦਾ ਤਾਂ ਫੇਰ, ਜੇ ਨਹੀਂ ਪੂਰੇ ਟਾਈਮ 'ਚ ਫੇਰ ਮੈਂ ਤਾਂ ਦੱਸਿਆ ਉਹਨੂੰ।
ਉਹ ਚਾਰ ਵਜੇ ਪਹੁੰਚਦਾ ਸੀ ਉਰੇ।
ਉਹ ਫੇਰ ਉਹ ਇਹ ਦੱਸੇ ਦਾ ਕਰਕੇ ਚੱਲ ਗਿਆ। ਉਦਾਂ ਮੈਂ ਕਿਹਾ ਸੀ ਪੱਟਣੀ ਹੈਗੀ ਜੇ ਟਾਈਮ ਹੋਇਆ, ਮਨਾ ਨਹੀਂ ਕੀਤਾ ਸੀ ਵੀ ਪੱਕੀ ਮੰਡੇ ਹੀ ਪਾਉਣੀ।
ਹਾਂ ਹਾਂ,
ਮੈਂ ਤੇ ਕਹਿੰਦੇ ਦੋ ਦਿਨ ਉੱਥੇ ਬਹੁਤ ਵਧੀਆ ਵਿਊ ਸੀ।
ਇਹਨੂੰ ਮੈਂ ਕਿਹਾ ਸੀ, ਮੈਂ ਕਿਹਾ ਉੱਥੋਂ ਬਣਾ ਲਈ।
ਫਾਰਮ 'ਚ ਹੀ ਉੱਥੇ ਉਦਾਂ ਖਿੱਚ ਕੇ ਲੱਗੇ ਰਹੇ ਵੀ ਨਿਬੇੜਨੀ, ਘੋੜਿਆਂ ਦਾ ਫਾਰਮ ਹੀ।
ਸ਼ਾਮਾਂ ਨੂੰ ਆਉਂਦੇ ਸੀ ਉਹ ਉੱਥੇ।
ਸਿੱਖਣ ਸੁੱਖਣ ਆਉਂਦੇ ਹੋਣੇ ਰਾਈਡਰ।
ਆਪਦਾ ਆਪਦੇ ਆਉਂਦੀ ਹਾਂ, ਲਿਆਓ।
ਰੱਖੀ ਆ। ਲਓ ਵੀ ਮਿੱਤਰੋ, ਆ ਗਏ ਘਰੇ ਤੇ ਅੱਜ ਦਾ ਬਲੌਗ ਖਤਮ। ਤੇ ਅੱਜ ਦੇ ਬਲੌਗ ਦੇ ਵਿੱਚ ਨਾ ਮੈਂ ਐਂਡ ਤੇ ਕੁਝ ਕਲਿੱਪ ਐਡ ਕਰੂੰਗਾ। ਉਹ ਆਪਾਂ ਗਏ ਸੀਗੇ ਬਰਮਿੰਘਮ, ਬਹੁਤ ਵਧੀਆ ਮਾਹੌਲ ਸੀਗਾ ਉੱਥੇ। ਆਪਣਾ ਤਾਜ਼ਾ ਫਰੈਸ਼ ਦੁੱਧ ਲੈ ਕੇ ਆਏ, ਫਾਰਮ ਦੇਖਿਆ ਗਾਈਆਂ ਦਾ, ਤੇ ਉਹ ਮੈਂ ਐਂਡ ਤੇ ਪਾਉਂਗਾ, ਉਹ ਵੀ ਤੁਸੀਂ ਦੇਖ ਲਿਓ। ਬਾਕੀ ਮਿਲਦੇ ਹਾਂ ਆਪਾਂ ਫੇਰ ਕਿਸੇ ਹੋਰ ਬਲੌਗ ਦੇ ਵਿੱਚ। Thank you, bye. ਲਓ ਵੀ ਕਹਿੰਦੇ ਬਰਮਿੰਘਮ ਆ ਗਏ ਫਾਰਮ ਦੇ ਵਿੱਚ, ਦੇਸੀ
ਮੈਨੂੰ ਲੱਗਦਾ ਜੋਤ ਨੂੰ ਪਛਾਣ।
ਫਰੈਸ਼ ਦੁੱਧ ਮਿਲਦਾ ਇੱਥੇ। ਉਹ ਫਿਰਦੀਆਂ ਨੇ। ਲਿਆ ਕੱਢ ਬੋਤਲਾਂ ਬੋਤਲਾਂ ਜੀਆਂ।
ਇੱਥੇ ਪਾਣੀ ਆ, ਦੇਖ।
ਹੋਰ ਨਾ ਜਾਂਦੇ ਜਾਂਦੇ ਜੰਮ ਜਵੇ ਸਾਲਾ, ਪਨੀਰ ਜੰਮ ਜਵੇ।
ਆ ਲਿਆ ਪਾਣੀ ਦੀ ਬੋਤਲ ਦੀ ਪਈ ਆ।
ਉਹ ਇਹਦੇ ਨਾਲ ਕੀ ਬਣਨਾ, ਤੂੰ ਕੀ ਲੱਭ ਯਾਰ।
ਓਏ ਅੱਧ ਧੋਤੀ ਹੋਈ ਆ, ਪਾਣੀ ਉੱਤੇ ਤੇ ਚੱਲਣਾ ਹੀ।
ਕਿ ਚੱਲਣਾ ਹੀ ਆ।
ਓਏ ਬਸ ਇਹਨੂੰ ਫੜ, ਆ ਖੋਲ।
ਬਸ ਧੋਤੇ ਗਈ।
ਹੈਂ?
ਐਮ ਫੋਰ ਤੇ ਸਾਈਕਲ ਨਾਲੇ।
ਹੋਰ ਇਹ ਫੋਰ ਵੇਟ ਤੇ ਮੈਂ ਰੋਕ ਕੇ ਵੀ ਕਿਹਾ ਮਾ ਭਾਈ ਥੱਲੇ ਤਾਂ ਲੈ।
ਉਹ ਬੈਨ ਦੇਖੀ ਕਿੰਨੀ ਗੰਦੀ ਕਰੀ ਹੋਈ ਉਹਨੇ, ਮੈਨੂੰ ਲੱਗਦਾ ਕਦੇ ਪਾਣੀ ਮਾਰੇ ਹੀ ਨਹੀਂ ਬੈਨ ਤੇ।
ਧੋਤੀ ਨਹੀਂ ਹੋਈ। ਇਹ ਤਾਂ ਕਦੇ ਦੂਰ ਦਾਰ ਜਾਂਦਾ ਹੋਵੇ, ਡਿਲੀਵਰੀਆਂ ਕਰਦਾ ਹੋਵੇ ਤਾਂ ਗੰਦੀ ਹੋ ਜਾਂਦੀ।
ਯਾਰ ਕਦੇ ਤਾਂ ਬੰਦਾ ਹੱਥ ਮਾਰਦਾ ਹੀ ਹੋਊਗਾ, ਜਿਹੜੇ ਹਿਸਾਬ ਨਾਲ ਉਹਦੇ
ਗਲ ਜਾਣਾ, ਜੰਗ ਲੱਗ ਜਾਣਾ ਉਹਦੇ ਨੂੰ ਜਿਵੇਂ ਪਈ ਆ।
ਇਹ ਖਰਾਬ ਹੋ ਜਾਂਦਾ।
ਹਾਲਾਤ ਨੇ।
ਹੂੰ
ਟਰੱਕ ਕਿੱਡਾ ਸੋਹਣਾ ਲੱਗਣ ਡਿਆ ਉਹਦੇ ਨਾਲ।
ਹੂੰ।
ਲਓ ਵੀ ਬਰਮਿੰਘਮ ਆਏ ਸੀਗੇ ਤੇ ਆ ਲਿਆਂਦਾ ਦੇਸ ਤਾਜ਼ਾ ਫਰੈਸ਼ ਦੁੱਧ, ਫਰੈਸ਼ ਦੁੱਧ ਲਿਆਂਦਾ, ਬਣਾਉਂਦੇ ਆ ਖੀਰ ਲਿਜਾ ਕੇ।
ਚੱਲ ਮਾਮਾ, ਉਰੇ ਲੇਟ ਕਰਾਏਗਾ, ਨਿਕਲੇ ਨਹੀਂ ਤੇਰੇ ਹੈੱਡਫੋਨ ਜੇ।
ਆ ਦੇ ਆ ਗਏ, ਆ ਗਏ, ਆ ਗਏ, ਆ ਗਏ।
ਚਲੋ ਠੀਕ ਆ ਬਾਈ, ਮਿਲਦੇ ਆ ਫਿਰ। ਲਓ ਵੀ, ਫਰੈਸ਼ ਮਿਲਕ ਫਰੋਮ ਬਰਮਿੰਘਮ। ਚੱਕ ਬਈ, ਹੌਲੀ ਕਰ ਮਾੜੇ ਨੂੰ। ਦੇਖੋ ਮਲਾਈ, ਦੁੱਧ ਤੇ ਮਲਾਈ ਦੇਖੋ।